ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅਸੀਂ ਵਿਸ਼ਾ ਆਰੰਭ ਕੀਤਾ ਸੀ ਆਤਮਿਕ ਗੁਣ। ਉਹਦੇ ਵਿੱਚ ਆਤਮਾ ਵਿੱਚ ਇੱਕ ਵੱਡੇ ਮਹਾਨ ਗੁਣ ਪਰਤੀਤ ਦਾ ਜਿਹੜਾ ਵਿਚਾਰ ਸੀ, ਉਹ ਸਾਂਝਾ ਕੀਤਾ ਸੀ ਤੁਹਾਡੇ ਨਾਲ। ਤੋ ਗੁਰਬਾਣੀ ਦੇ ਕੁਝ ਪ੍ਰਮਾਣਾਂ ਰਾਹੀਂ ਅਸੀਂ ਦੇਖਿਆ ਕਿ ਗੁਰਬਾਣੀ ਵਿੱਚ ਪਰਤੀਤ ਦੀ ਕਿੰਨੀ ਵੱਡੀ ਮਹੱਤਤਾ ਹੈ। ਤੋ ਗੁਰੂ ਰਾਮਦਾਸ ਪਾਤਸ਼ਾਹ ਵੀ ਇਸ ਬਾਰੇ ਉਪਦੇਸ਼ ਕਰਦੇ ਹਨ, ਅੰਤਰ ਅਗਿਆਨ ਭਈ ਮਤ ਮੱਧਮ ਸਤਿਗੁਰ ਕੀ ਪਰਤੀਤ ਨਾਹੀ। ਜਿਨ੍ਹਾਂ ਨੂੰ ਸਤਿਗੁਰ ਤੇ ਪਰਤੀਤ ਨਹੀਂ, ਸਤਿਗੁਰ ਦੇ ਵਿਚਾਰਾਂ ਦੇ ਯਕੀਨ ਨਹੀਂ, ਗੁਰਬਾਣੀ ਦੇ ਹੁਕਮਾਂ ਉੱਪਰ ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਕਿ ਇਹਨਾਂ ਉੱਤੇ ਤੁਰ ਕੇ ਸਾਡਾ ਜੀਵਨ ਸਫਲ ਹੋਵੇਗਾ ਜਾਂ ਅਸੀਂ ਸਾਰੇ ਹੀ ਆਨੰਦ ਸੁਖ ਮਾਣ ਸਕਦੇ ਹਾਂ, ਜਿਨ੍ਹਾਂ ਨੂੰ ਇਹ ਵਿਸ਼ਵਾਸ ਨਹੀਂ, ਅੰਤਰ ਅਗਿਆਨ ਭਈ ਮਤ ਮੱਧਮ, ਉਹਨਾਂ ਦੇ ਅੰਦਰ ਅਗਿਆਨਤਾ ਬਣੀ ਰਹਿੰਦੀ ਹੈ ਔਰ ਉੱਚੀ ਸ੍ਰੇਸ਼ਟ ਮਤ ਨਹੀਂ ਬਣਦੀ, ਮੱਧਮ ਮਤ ਬਣੀ ਰਹਿੰਦੀ ਹੈ ਉਹਨਾਂ ਦੀ। ਅੰਦਰ ਕਪਟ ਸਭ ਕਪਟੋ ਕਰ ਜਾਣੈ, ਕਪਟੇ ਖਪੇ ਖਪਾਹੀ। ਉਹਨਾਂ ਦੇ ਅੰਦਰ ਸਦਾ ਕਪਟ, ਹੇਰਾ ਫੇਰੀਆਂ, ਧੋਖੇ, ਝੂਠ ਇਹ ਟਿਕੇ ਰਹਿੰਦੇ ਨੇ ਉਹਨਾਂ ਦੇ ਅੰਦਰ। ਤੇ ਕਪਟੇ ਖਪੇ ਖਪਾਈ, ਕਪਟ ਕਰਦੇ ਕਰਦੇ ਦੁਨੀਆ ਉੱਪਰ ਖੱਪ ਜਾਂਦੇ ਨੇ, ਆਪਣਾ ਜੀਵਨ ਖੁਆਰ ਕਰਦੇ ਨੇ। ਸਤਿਗੁਰੂ ਕਾ ਭਾਣਾ ਚਿਤ ਨਾ ਆਵੈ, ਆਪਣੇ ਸੁਆਇ ਫਿਰਾਹੀ। ਸਤਿਗੁਰ ਦੇ ਕੀ ਹੁਕਮ ਹਨ, ਉਹ ਸਤਿਗੁਰ ਦਾ ਹੁਕਮ ਮੰਨਣਾ, ਸਤਿਗੁਰ ਦੇ ਭਾਣੇ ਹੀ ਤੁਰਨਾ, ਇਹ ਤੇ ਚਿੱਤ ਆਉਂਦਾ ਨਹੀਂ। ਆਪਣੇ ਸੁਆਇ ਫਿਰਾਹੀ, ਆਪਣੇ ਸਵਾਰਥ ਲਈ ਹੀ ਸੰਸਾਰ ਵਿੱਚ ਫਿਰਦੇ ਭਟਕਦੇ ਰਹਿੰਦੇ ਨੇ। ਕਿਰਪਾ ਕਰੇ ਜੇ ਆਪਣੀ ਤਾਂ ਨਾਨਕ ਸ਼ਬਦ ਸਮਾਹੀ। ਜੇ ਆਪਣੀ ਕਿਰਪਾ ਕਰੇ, ਆਪਣੇ ਸ਼ਬਦ ਦੇ ਉੱਤੇ ਵਿਸ਼ਵਾਸ ਬਣਾ ਦੇਵੇ, ਪਰਤੀਤ ਬਣਾ ਦੇਵੇ, ਤਾਂ ਨਾਨਕ ਸ਼ਬਦ ਸਮਾਹੀ। ਫਿਰ ਉਹ ਸ਼ਬਦ ਤੇ ਵਿਸ਼ਵਾਸ ਕਰਦੇ ਨੇ ਤੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਭਾਵ ਫਿਰ ਉਹ ਸ਼ਬਦ ਦੇ ਲੜ ਲੜ ਕੇ ਸ਼ਬਦ ਦੇ ਰਾਹੀਂ ਪ੍ਰਭੂ ਵਿੱਚ ਸਮਾ ਜਾਂਦੇ ਨੇ। ਜਿਸ ਨੂੰ ਪਰਤੀਤ ਹੋਵੇ ਤਿਸ ਕਾ ਗਾਵੈ ਥਾਇ ਪਵੈ। ਹੁਣ ਜਿਹੜੇ ਅਸੀਂ ਬਾਣੀ ਗਾਉਂਦੇ ਹਾਂ, ਕੀਰਤਨ ਕਰਦੇ ਹਾਂ, ਇਹ ਕਹਿੰਦੇ ਨੇ ਜਿਸ ਨੂੰ ਪਰਤੀਤ ਹੋਵੇ ਤਿਸ ਕਾ ਗਾਵੈ ਥਾਇ ਪਵੈ, ਉਹਦਾ ਗਾਵਿਆ ਸੁਣਿਆ ਥਾਇ ਪੈਂਦਾ ਹੈ। ਸੋ ਪਾਵੈ ਦਰਗਾਹ ਮਾਨ, ਉਹ ਦਰਗਾਹ ਵਿੱਚ ਮਾਨ ਪ੍ਰਾਪਤ ਕਰ ਸਕਦਾ ਹੈ। ਜੋ ਬਿਨ ਪ੍ਰਤੀਤੀ ਕਪਟੀ ਕੂੜੀ ਕੂੜੀ ਅੱਖੀਂ ਮੀਟਦੇ, ਜਿਨ੍ਹਾਂ ਨੂੰ ਅੰਦਰੋਂ ਵਿਸ਼ਵਾਸ ਹੀ ਨਹੀਂ, ਅੰਦਰੋਂ ਯਕੀਨ ਹੀ ਨਹੀਂ ਗੁਰੂ ਦੀ ਬਾਣੀ ਤੇ, ਬਿਨ ਜੋ ਬਿਨ ਪ੍ਰਤੀਤੀ ਕਪਟੀ ਕੂੜੀ ਕੂੜੀ ਅੱਖੀਂ ਮੀਟਦੇ, ਅੱਖਾਂ ਮੀਟ ਮੀਟ ਕੇ ਦੱਸਦੇ ਨੇ ਵੀ ਸਾਡੀ ਬੜੀ ਸਮਾਧੀ ਲੱਗੀ ਹੋਈ ਹੈ, ਅਸੀਂ ਬੜਾ ਕੀਰਤਨ ਰਸ ਲੈ ਰਹੇ ਹਾਂ ਕੀਰਤਨ ਦਾ। ਉਨਕਾ ਉਤਰ ਜਾਏਗਾ ਝੂਠ ਗੁਮਾਨ। ਇਹ ਝੂਠਾ ਗੁਮਾਨ, ਝੂਠਾ ਭੁਲੇਖਾ ਇਹ ਉਤਰ ਜਾਏਗਾ ਉਹਨਾਂ ਦਾ, ਕਿਉਂਕਿ ਨਿਰੀਆਂ ਅੱਖਾਂ ਮੀਟਣ ਨਾਲ ਗੱਲ ਨਹੀਂ ਬਣਦੀ, ਅੱਖਾਂ ਖੁੱਲ੍ਹੀਆਂ ਵੀ ਉਸ ਪਰਮਾਤਮਾ ਵਿੱਚ ਸੁਰਤੀ ਜੋੜੀ ਜਾ ਸਕਦੀ ਹੈ। ਤਾਂ ਹਾਂ, ਜੇ ਸੱਚਮੁੱਚ ਸੁਰਤੀ ਅੰਦਰੋਂ ਜੁੜੀ ਹੈ, ਬਿਲਕੁਲ ਅੰਦਰੋਂ ਵਿਸ਼ਵਾਸ ਹੈ, ਬਾਣੀ ਦਾ ਇੱਕ ਇੱਕ ਬੋਲ ਆਪਣੇ ਜੀਵਨ ਲਈ ਅਮੁੱਲਾ ਲੱਗ ਰਿਹਾ ਹੈ, ਤੇ ਫਿਰ ਸਾਡੀਆਂ ਉਸ ਰੱਬ ਦੀ ਲਿਵ ਵਿੱਚ ਮਸਤ ਅੱਖਾਂ ਜੁੜ ਜਾਣ, ਤੇ ਇਹ ਕੋਈ ਪਾਪ ਨਹੀਂ ਹੈ, ਇਹ ਵੀ ਕੋਈ ਮਾੜੀ ਗੱਲ ਨਹੀਂ ਹੈ। ਤੋ ਅੱਖਾਂ ਮੀਟਦੇ ਅਸੀਂ ਜਦੋਂ ਪਖੰਡ ਕਰਕੇ ਐਵੇਂ ਬਾਹਰੋਂ ਬਾਹਰੋਂ ਡਰਾਮੇਬਾਜ਼ੀ, ਤੇ ਗੁਰੂ ਸਾਹਿਬ ਉਸ ਚੀਜ਼ ਨੂੰ ਗੁਰਬਾਣੀ ਵਿੱਚ ਕੰਡਮ ਕਰਦੇ ਨੇ। ਬਾਕੀ ਦਿਲੋਂ ਮਨੋਂ ਸੁਰਤੀ ਜੋੜ ਕੇ ਪ੍ਰਭੂ ਦਾ ਨਾਮ ਸਿਮਰਨਾ, ਅੱਖਾਂ ਮੀਟ ਕੇ ਚੌਕੜਾ ਮਾਰ ਕੇ ਬਹਿ ਜਾਣਾ, ਕੋਈ ਇਹ ਮਨ੍ਹਾ ਨਹੀਂ ਕੀਤਾ ਹੋਇਆ ਗੁਰਬਾਣੀ ਵਿੱਚ, ਲੇਕਿਨ ਡਰਾਮੇਬਾਜ਼ੀ ਮਨ੍ਹਾ ਕੀਤੀ ਹੈ। ਮਨ ਕੀ ਪਰਤੀਤ ਮਨ ਤੇ ਪਾਈ, ਇਹ ਆਪਣੇ ਮਨ ਵਿੱਚ ਹੀ ਪਰਤੀਤ ਆਉਣੀ ਹੈ, ਕਿਉਂਕਿ ਮਨ ਜਿਹੜੀ ਚੀਜ਼ ਬਾਹਰੋਂ ਗ੍ਰਹਿਣ ਕਰਦਾ ਹੈ, ਉਹਦੇ ਬਾਰੇ ਵਿਚਾਰਦਾ ਹੈ, ਦਿਮਾਗ ਵਿਚਾਰ ਕੇ ਨਿਰਣਾ ਕਰਦਾ ਹੈ, ਇਹ ਮੇਰੇ ਲਈ ਠੀਕ ਹੈ ਕਿ ਨਹੀਂ। ਜਿਹੜੀ ਚੀਜ਼ ਆਪਣੇ ਬਣੇ ਸੰਸਕਾਰਾਂ ਸੁਭਾਅ ਅਨੁਸਾਰ ਠੀਕ ਲੱਗਦੀ ਹੈ, ਉਦੋਂ ਬੰਦਾ ਅਪਣਾ ਲੈਂਦਾ ਹੈ। ਜਿਹੜੀ ਠੀਕ ਨਹੀਂ ਲੱਗਦੀ, ਉਸ ਨੂੰ ਰਿਜੈਕਟ ਕਰ ਦਿੰਦਾ ਬੰਦਾ। ਤੋ ਇਹ ਆਪਣਾ ਮਨ ਨੇ ਹੀ ਪ੍ਰਤੀਤ ਨੂੰ ਬਣਾਉਣਾ ਹੈ, ਮਨ ਨੇ ਹੀ ਇਹ ਆਪਣਾ ਓਪੀਨੀਅਨ ਬਣਾਉਣਾ ਹੈ। ਜੋ ਬਾਣੀ ਦੇ ਹੁਕਮ ਹਨ, ਉਹਨਾਂ ਨੂੰ ਆਪਣਾ ਓਪੀਨੀਅਨ ਬਣਾਉਣਾ। ਗੁਰੂ ਸਾਹਿਬ ਦੇ ਜਿਹੜੇ ਓਪੀਨੀਅਨ ਸਨ ਜੀਵਨ ਦੇ ਬਾਰੇ, ਉਹ ਅਸ ਸਾਡੇ ਆਪਣੇ ਬਣ ਜਾਣੇ ਚਾਹੀਦੇ ਨੇ। ਪੂਰੇ ਗੁਰ ਤੇ ਸ਼ਬਦ ਬੁਝਾਹੀ, ਪੂਰੇ ਗੁਰੂ ਦੇ ਲੜ ਲੱਗ ਕੇ ਹੀ ਸ਼ਬਦ ਦੇ ਰਾਹੀਂ ਉਸ ਪਰਮਾਤਮਾ ਨੂੰ ਬੁੱਝਿਆ ਜਾ ਸਕਦਾ। ਜੀਵਨ ਮਰਨ ਕੋ ਸਮਸਰ ਵੇਖੈ, ਬਹੁਰ ਨ ਮਰੈ ਨ ਜਮ ਪੇਖੈ। ਜਿਹੜਾ ਫਿਰ ਇਸ ਤਰ੍ਹਾਂ ਜੀਵਨ ਮਰਨ ਨੂੰ ਸਮਸਰ, ਭਾਵ ਉਹਦੇ ਤੇ ਕੀ ਜ਼ਿੰਦਗੀ ਤੇ ਕੀ ਮੌਤ, ਉਹਨੂੰ ਕੋਈ ਅੰਤਰ ਨਹੀਂ ਲੱਗਦਾ ਇਹਦੇ ਵਿੱਚ। ਮੌਤ ਜਿਹੜਾ ਇੱਕ ਜੀਵਨ ਦੀ ਤਬਦੀਲੀ ਸਮਝਦਾ ਉਹ, ਇਸ ਨੂੰ ਕੋਈ ਆਪਣੀ ਹਸਤੀ ਦਾ ਮੁੱਕ ਜਾਣਾ ਨਹੀਂ ਸਮਝਦਾ ਐਸਾ ਇਨਸਾਨ। ਉਹਨੂੰ ਸਮਝ ਆ ਜਾਂਦੀ ਹੈ ਕਿ ਮਰਨਹਾਰ ਇਹ ਜੀਅਰਾ ਨਹੀਂ, ਇਹ ਜੀਵ ਆਤਮਾ ਕਦੇ ਮਰਦਾ ਨਹੀਂ। ਬੋੜ ਬੋੜ ਮਰੈ ਨਾ ਜਮ ਪੇਖੈ, ਉਹ ਬੋੜ ਬੋੜ ਜਨਮ ਮਰਨ ਦਾ ਗੇੜ ਦਾ ਮੁੱਕ ਜਾਂਦਾ ਹੈ। ਉਹ ਬਾਰ-ਬਾਰ ਜੰਮਦਾ ਮਰਦਾ ਨਹੀਂ, ਬਾਰ-ਬਾਰ ਜੰਮਣ ਦੇ ਦਰਸ਼ਨ ਉਸ ਨੂੰ ਨਹੀਂ ਹੁੰਦੇ। ਨਾਨਕ ਕੋ ਉਪਜੀ ਪ੍ਰਤੀਤ, ਮਨਮੁਖ ਹਾਰ ਗੁਰਮੁਖ ਸਦ ਜੀਤ। ਇਹ ਗੁਰੂ ਪੰਜਵੇਂ ਪਾਤਸ਼ਾਹ ਕਹਿ ਰਹੇ ਨੇ ਕਿ ਮੈਂ ਨਾਨਕ ਦੇ ਪੰਜਵੇਂ ਰੂਪ ਨੂੰ ਵਿਸ਼ਵਾਸ ਬਣ ਗਿਆ। ਮੇਰੇ ਸੱਚੇ ਸਤਿਗੁਰਾਂ ਦੀ ਬਾਣੀ, ਚਾਰ ਗੁਰੂਆਂ ਦੀ ਜਿਹੜੀ ਉਹਨਾਂ ਨੂੰ ਪ੍ਰਾਪਤ ਹੋਈ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਪਰ ਮਨਮੁਖ ਹਾਰ ਗੁਰਮੁਖ ਸਦ ਜੀਤ। ਮਨਮੁਖਾਂ ਨੂੰ ਸਦਾ ਹਾਰ ਹੀ ਹੁੰਦੀ ਹੈ ਕਿ ਉਹ ਵਿਸ਼ਵਾਸ ਨਹੀਂ ਬਣਾਉਂਦੇ, ਆਪਣਾ ਭਰੋਸਾ ਨਹੀਂ ਕਰਦੇ ਗੁਰੂ ਦੀ ਬਾਣੀ ਤੇ। ਤੇ ਗੁਰਮੁਖ ਜਿੱਤ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਭਰੋਸਾ ਬਣ ਜਾਂਦਾ ਹੈ, ਉਸ ਭਰੋਸੇ ਉਹ ਜੀ ਉੱਠਦੇ ਨੇ। ਮਨ ਪ੍ਰਤੀਤ ਬਣੀ ਪ੍ਰਭ ਤੇਰੀ, ਬਿਨਸ ਗਈ ਹਉਮੈ ਮਤ ਮੇਰੀ। ਦੱਸੋ ਜੀ, ਹਉਮੈ ਦੀਰਘ ਰੋਗ ਹੈ, ਇਹ ਕਿਸ ਤਰ੍ਹਾਂ ਖਤਮ ਹੋਣਾ ਹੈ? ਬਿਨਸ ਗਈ ਹਉਮੈ ਮਤ ਮੇਰੀ, ਕਿਵੇਂ ਹਉਮੈ ਮਤ ਮਾਰੀ ਗਈ, ਖਤਮ ਹੋ ਗਈ? ਮਨ ਪ੍ਰਤੀਤ ਬਣੀ ਪ੍ਰਭ ਤੇਰੀ, ਜਦੋਂ ਇਹ ਮਨ ਵਿੱਚ ਇਹ ਪ੍ਰਮਾਤਮਾ ਦੀ ਪ੍ਰਤੀਤ ਭਰੋਸਾ ਬਣ ਗਿਆ, ਮਨ ਦੇ ਨੰਨੇ ਦੇ ਵੀ ਸਿਆਰੀ ਹੈ, ਭਾਵ ਮਨ ਵਿੱਚ, ਜਦੋਂ ਮਨ ਵਿੱਚ ਪ੍ਰਭੂ ਦੇ ਲਈ ਪ੍ਰਤੀਤ ਵਿਸ਼ਵਾਸ ਬਣ ਗਿਆ ਕਿ ਪ੍ਰਭੂ ਸਾਰੇ ਪਾਸੇ ਹਾਜ਼ਰ ਨਾਜ਼ਰ ਹੈ, ਉਹ ਗੁਰੂ ਦੇ ਰਾਹੀਂ ਸਾਡੀਆਂ ਅਰਦਾਸਾਂ ਸੁਣਦਾ, ਸਾਡੀਆਂ ਬੇਨਤੀਆਂ ਸੁਣਦਾ ਹੈ, ਉਹ ਸਾਡਾ ਪੂਜਯ ਪਿਤਾ ਹੈ, ਉਹ ਆਪੇ ਮਾਤਾ ਆਪੇ ਪਿਤਾ ਹੈ। ਜਦੋਂ ਵਿਸ਼ਵਾਸ ਬਣ ਗਿਆ ਉਹਦੇ ਤੇ ਕਿ ਉਹ ਮੇਰੇ ਅੰਗ ਸੰਗ ਹੈ, ਫਿਰ ਜਾ ਕੇ ਹਉਮੈ ਅੰਦਰੋਂ ਮਿਟਦੀ ਹੈ ਕਿ ਮੈਂ ਤੇ ਹੈ ਹੀ ਨਹੀਂ ਆ, ਹੈ ਹੀ ਉਹ ਹੈ, ਫਿਰ ਤੂੰ ਹੀ ਤੂੰ ਹੀ ਹੈ। ਸਤ ਤੇ ਜਨ ਜਿਨ ਪ੍ਰਤੀਤ ਉਪਜੀ ਨਾਨਕ ਨਹਿ ਭਰਮੇ। ਜਿਨ੍ਹਾਂ ਨੇ ਉਸ ਸੱਚ ਵਿੱਚ ਪ੍ਰਤੀਤ ਬਣ ਗਈ ਜਿਨ੍ਹਾਂ ਦੀ, ਤੇ ਉਹ ਫਿਰ ਭਰਮਦੇ ਨਹੀਂ ਹਨ, ਉਹ ਫਿਰ ਭੁਲੇਖੇ 'ਚ ਨਹੀਂ ਪੈਂਦੇ। ਇਹ ਭੁਲੇਖੇ 'ਚ ਉਹੀ ਦੁਨੀਆ ਪਈ ਹੋਈ ਹੈ ਜਿਨ੍ਹਾਂ ਨੂੰ ਪ੍ਰਤੀਤ ਨਹੀਂ, ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਆਇਆ, ਜਿਨ੍ਹਾਂ ਨੂੰ ਭਰੋਸਾ ਨਹੀਂ ਆਇਆ। ਤੋ ਸਾਧ ਸੰਗਤ ਜੀ, ਬਾਣੀ ਪੜ੍ਹਨੀ, ਬਾਣੀ ਵਿਚਾਰਨੀ, ਅਮਲਾਂ 'ਚ ਲਿਆਣੀ ਤੇ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਆਪਣੇ ਮਨ 'ਚ ਇੱਕ ਵਿਸ਼ਵਾਸ ਬਣ ਜਾਏ ਤੇ ਗੁਰਬਾਣੀ ਨਿਰੋਲ ਸੱਚ ਹੈ, ਸਾਡੇ ਜੀਵਨ ਦਾ ਸੱਚ ਹੈ, ਇਹ ਤੋਂ ਬਗੈਰ ਚਾਰਾ ਨਹੀਂ, ਇਸ ਨੂੰ ਹੋਰ ਥਾਂ ਨਹੀਂ, ਸ਼ਬਦ ਲਾਗ ਸਵਾਰਿਆ। ਇਹ ਵਿਸ਼ਵਾਸ ਬਣ ਜਾਏ ਕਿ ਇਸ ਜੀਵਨ ਨੂੰ ਕੋਈ ਹੋਰ ਥਾਂ ਠਿਕਾਣਾ ਹੀ ਨਹੀਂ, ਇਹ ਸ਼ਬਦ ਲੜ ਲੱਗ ਕੇ ਹੀ ਸੰਵਰ ਸਕਦਾ ਹੈ। ਅਸੀਂ ਰੋਜ਼ ਸ਼ਾਮੀ ਪਾਠ ਕਰਦੇ ਹਾਂ, ਔਧ ਘਟੈ ਦਿਨ ਸੋ ਰੈਣਾ ਰੇ ਮਨ ਗੁਰ ਮਿਲ ਕਾਜ ਸਵਾਰੇ। ਇਹ ਸੰਸਾਰ ਵਿਕਾਰ ਸੰਸੇ ਮੇ ਤਰਿਓ ਬ੍ਰਹਮ ਗਿਆਨੀ, ਜਿਸੇ ਜਗਾਏ ਪਿਆਵੈ ਇਹ ਰਸ ਅਕਥ ਕਥਾ ਤਿਨ ਜਾਣੀ। ਤੋ ਅਸੀਂ ਇਹ ਵੀ ਪੜ੍ਹਦੇ ਹਾਂ ਕਿ ਇਹ ਵਸਤ ਤਜੀ ਨੇ ਜਾਈ। ਮੁੰਦਾਵਣੀ ਮਹਿਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਿਓ, ਜਿਸ ਕਾ ਸਭ ਸੇ ਆਧਾਰੋ। ਇਹ ਅੰਮ੍ਰਿਤ ਨਾਮ ਜਿਹੜਾ ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨੇ ਜਾਈ। ਇਹ ਵਿਸ਼ਵਾਸ ਬਣ ਜਾਏ ਕਿ ਇਹ ਜਿਹੜੀ ਵਸਤੂ ਹੈ ਨਾ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗਿਆਨ ਦੀ ਵਸਤੂ, ਇਹ ਛੋੜੀ ਨਹੀਂ ਜਾ ਸਕਦੀ। ਛੱਡ ਕੇ ਜੀਵਨ ਸਫਲ ਨਹੀਂ ਹੋ ਸਕਦਾ, ਛੱਡ ਕੇ ਅਸੀਂ ਜਿਉ ਨਹੀਂ ਸਕਦੇ। ਐਵੇਂ ਤੁਰਦੀਆਂ ਫਿਰਦੀਆਂ ਲਾਸ਼ਾਂ ਹੀ ਬਣ ਜਾਵਾਂਗੇ, ਅੰਦਰ ਜੀਵਨ ਨਹੀਂ ਹੋਵੇਗਾ ਗੁਰਸਿੱਖਾਂ ਵਾਲਾ। ਤੋ ਇਹ ਵਸਤ ਤਜੀ ਨਹੀਂ ਜਾਈ, ਨਿਤ ਨਿਤ ਰੱਖ। ਇਹ ਆਪਸ਼ਨ ਨਹੀਂ ਹੈ ਕਿ ਕੋਈ ਮੰਨੇ ਜਾਂ ਨਾ ਮੰਨੇ, ਨਾ, ਇੱਥੇ ਕੋਈ ਆਪਸ਼ਨ ਨਹੀਂ ਹੈ। ਇਹ ਇਹ ਤੁਸੀਂ ਛੱਡ ਕੇ ਜੀਉ ਨਹੀਂ ਸਕਦੇ। ਗੁਰਬਾਣੀ ਰੂਪੀ ਪਦਾਰਥ ਛੱਡ ਕੇ ਜੀਵਨ ਹੈ ਹੀ ਨਹੀਂ ਹੈ, ਉਹ ਜੀਵਨ ਹੈ ਹੀ ਨਹੀਂ ਹੈ, ਉਹ ਜੀਵਨ ਨਹੀਂ ਹੈ, ਉਹ ਤੁਰਦੀ ਫਿਰਦੀਆਂ ਲਾਸ਼ਾਂ ਨੇ। ਇਹ ਵਸਤ ਤਜੀ ਨੇ ਜਾਈ, ਨਿਤ ਨਿਤ ਰਖ ਉਰ ਧਾਰੋ। ਕਿਤਨੀ ਬੜੀ ਗੁਰੂ ਪਾਤਸ਼ਾਹ ਦੀ ਤਾਕੀਦ ਹੈ ਕਿ ਨਿਤ ਆਪਣੇ ਹਿਰਦੇ ਵਿੱਚ ਇਸ ਬਾਣੀ ਨੂੰ ਧਾਰ ਕੇ ਰੱਖ, ਧਾਰਨ ਕਰਕੇ ਰੱਖ, ਪਲ ਪਲ ਬਾਣੀ ਤੋਂ ਅਗਵਾਈ ਲੈ। ਜੀਵਨ ਦਾ ਹਰ ਕਰਮ ਕਰਨ ਲੱਗਿਆਂ ਬਾਣੀ ਤੋਂ ਸਕਰੀਨਿੰਗ ਕਰ ਲੈ ਕਿ ਬਾਣੀ ਇਹ ਹੁਕਮ ਮੈਨੂੰ ਕਰਦੀ ਹੈ ਕਿ ਨਹੀਂ ਕਰਦੀ। ਮਨ ਵਿੱਚ ਕੋਈ ਨਿੱਕੀ ਜਿਹੀ ਸੋਚ ਵੀ ਫੁਰਦੀ ਹੈ ਨਾ, ਉਹਨੂੰ ਵੀ ਬਾਣੀ ਅਨੁਸਾਰ ਸਕਰੀਨਿੰਗ ਕਰਕੇ ਐਸੀ ਸੋਚ ਸੋਚਣੀ ਮੇਰੇ ਲਈ ਵਾਜਿਬ ਹੈ ਕਿ ਨਹੀਂ। ਜੇ ਗੁਰਮਤਿ ਸੇ ਵਾਜਿਬ ਨਹੀਂ, ਉਸ ਵੇਲੇ ਰਿਜੈਕਟ ਕਰਕੇ ਪਰਾਂ ਮਾਰ ਉਸਨੂੰ, ਉਹ ਗੰਦਾ ਡਾਟਾ ਮਨ ਵਿੱਚ ਸੇਵ ਨਾ ਕਰ। ਇਹ ਇਤਨਾ ਭਰੋਸਾ ਰੱਖ ਤੇ ਇਹ ਭਰੋਸਾ ਆਵੇ, ਸੰਸਾਰ ਅਗਮ ਸਾਗਰ ਤੁਲਖਾ ਹਰ ਨਾਮ ਗੁਰਮੁਖ ਪਾਇਆ। ਸੰਸਾਰ ਬੜਾ ਅਗੰਮ ਸਾਗਰ ਹੈ ਜਿਸ ਤੱਕ ਪਹੁੰਚ ਨਹੀਂ ਹੋ ਸਕਦੀ। ਇੱਥੇ ਤੁਲਖਾ ਹਰ ਨਾਮ, ਪਰਮਾਤਮਾ ਦਾ ਨਾਮ ਹੀ ਉਹ ਜਹਾਜ਼ ਹੈ, ਉਹ ਬੇੜਾ ਹੈ। ਗੁਰਮੁਖ ਪਾਇਆ, ਪਰ ਪ੍ਰਾਪਤ ਹੋਣਾ ਗੁਰਮੁਖ ਬਣ ਕੇ, ਗੁਰੂ ਦੀ ਗੱਲ ਤੇ ਵਿਸ਼ਵਾਸ ਕਰਕੇ। ਜਗ ਜਨਮ ਮਰਨ ਭਗਾ, ਇਹ ਆਈ ਹੀਐ ਪ੍ਰਤੀਤ। ਉਹਨਾਂ ਬੰਦੇ ਦਾ ਜਨਮ ਮਰਨ ਭੱਜ ਜਾਂਦਾ ਹੈ ਜਿਨ੍ਹਾਂ ਨੂੰ ਹਿਰਦੇ ਪ੍ਰਤੀਤ ਆਈ। ਦੇਖੋ ਜੀ, ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਮੈਨੂੰ ਤਾਂ ਇੱਕ ਪੰਕਤੀ ਨਹੀਂ ਲੱਭੀ ਜਿਹੜੀ ਇਹ ਗੱਲ ਆਖਦੀ ਹੋਵੇ ਕਿ ਮੰਜੇ ਨੂੰ ਥੱਲੇ ਨਾ ਲਾਇਆ ਤੇ ਮੁਕਤੀ ਨਹੀਂ ਹੋਣੀ, ਗੋ ਨਾ ਮਨਸੀ ਤੇ ਮੁਕਤੀ ਨਹੀਂ ਹੋਣੀ, ਦੀਵਾ ਨਾ ਬਾਲਿਆ ਤੇ ਮੁਕਤੀ ਨਹੀਂ ਹੋਣੀ, ਜਾਂ ਰੋਜ਼ ਸ਼ਾਮੀ ਕੀਰਤਨ ਨਾ ਕਰਾਇਆ ਤੇ ਮੁਕਤੀ ਨਹੀਂ ਹੋਣੀ, ਜਾਂ ਦਸਵਾਂ ਨਾ ਕੀਤਾ ਤਾਂ ਮੁਕਤੀ ਨਹੀਂ ਹੋਣੀ। ਨਾ, ਐਸਾ ਕੁਝ ਨਹੀਂ ਹੈ। ਇਹ ਤੇ ਰਸਮਾਂ ਰਿਵਾਜ ਜਿਹੜੇ ਪੰਥ ਨੇ ਬਣਾਏ ਨੇ, ਇਹਨਾਂ ਵਿੱਚ ਤੇ ਕੇਵਲ ਇਸ ਲਈ ਵੀ ਘਰ 'ਚ ਕੋਈ ਨਾਜ਼ੁਕ ਮੌਤ ਹੋ ਜਾਏ ਤੇ ਅਗਰ ਅਸੀਂ ਭਾਣੇ ਰਜ਼ਾ ਵਿੱਚ ਰਹਿਣਾ ਸਾਨੂੰ ਨਹੀਂ ਆ ਰਿਹਾ, ਅਸੀਂ ਰੋਣ ਪਿੱਟਣ ਕਰ ਰਹੇ ਹਾਂ, ਤੇ ਚਲੋ ਕੁਝ ਦਿਨ ਘਰ ਵਿੱਚ ਗੁਰਬਾਣੀ ਦਾ ਪ੍ਰਵਾਹ ਚੱਲਦਾ ਰਹੇ ਤੇ ਮਨ ਰੱਬ ਦੇ ਹੁਕਮ ਵਿੱਚ ਭਾਣੇ ਵਿੱਚ ਤੁਰਨ ਲੱਗ ਪਵੇ, ਇਸ ਲਈ ਹੈ। ਤੇ ਜਿਨ੍ਹਾਂ ਦਾ ਮਨ ਅੱਗੇ ਹੀ ਭਾਣੇ ਤੁਰਿਆ, ਹੁਕਮ ਵਿੱਚ ਤੁਰਿਆ, ਉਹ ਕੁਝ ਵੀ ਨਾ ਕਰੋ, ਸੰਸਕਾਰ ਕਰਕੇ ਹਸਤੀਆਂ ਸੰਭਾਲ ਕੇ ਭਾਵੇਂ ਕੁਝ ਵੀ ਨਾ ਕਰੋ, ਉਹ ਜਿਹੜਾ ਜੀਵ ਗਿਆ, ਅਗਰ ਉਹ ਕਮਾਈ ਕਰ ਗਿਆ ਤਾਂ ਉਹ ਮੁਕਤ ਹੀ ਮੁਕਤ ਹੈ। ਤੇ ਤੁਹਾਨੂੰ ਅਗਰ ਰੱਬ ਦੇ ਜਿਹੜੇ ਬੰਦੇ ਅੱਗੇ ਹੀ ਬਾਣੀ ਨਾਲ ਜੁੜੇ ਹੋਏ ਨੇ, ਦਿਨ ਰਾਤ ਜਿਹੜੇ ਨਿਤਨੇਮ ਵੀ ਜੁੜੇ ਨੇ, ਗੁਰੂ ਘਰ ਦੀਆਂ ਸੇਵਾ ਕਰ ਰਹੇ ਨੇ, ਅਗਰ ਉਹ ਦਿਲੋਂ ਮਨੋਂ ਕਰ ਰਹੇ ਨੇ ਤੇ ਉਹਨਾਂ ਨੂੰ ਤੇ ਢਾਰਸ ਦੇਣ ਦੀ ਕੋਈ ਲੋੜ ਨਹੀਂ, ਉਹ ਲੋਕਾਂ ਨੂੰ ਢਾਰਸ ਦਿੰਦੇ ਨੇ। ਉਹ ਭਾਵੇਂ ਸ਼ੋਰ ਰੋਮੀ ਕੀਰਤਨ ਕਰਾਂ ਨਾ ਕਰਾਂ, ਦਸਵੇਂ ਕਰਨ ਨਾ ਕਰਨ, ਕੋਈ ਫਰਕ ਨਹੀਂ ਪੈਂਦਾ। ਇਹ ਇਹਨਾਂ ਬਾਰੇ ਗੁਰਬਾਣੀ ਕਿਤੇ ਨਹੀਂ ਲਿਖਿਆ ਵੀ ਦਸਵਾਂ ਕਰੋਗੇ ਤਾਂ ਹੀ ਗਤੀ ਹੋਏਗੀ, ਰੋਜ਼ ਸ਼ਾਮੀ ਕੀਰਤਨ ਕਰੋਗੇ ਤਾਂ ਹੀ ਆਵਾਗਮਨ ਮੁੱਕੇਗਾ। ਨਾ, ਇਹ ਗੁਰੂ ਦੇ ਵਿਸ਼ਵਾਸ, ਗੁਰੂ ਦੀ ਬਾਣੀ ਅਨੁਸਾਰ ਜੀਵਨ ਜਿਉਣਾ ਹੈ। ਜਗ ਜਨਮ ਮਰਨ ਭਗਾ ਇਹ ਆਈ ਹੀਐ ਪ੍ਰਤੀਤ। ਉਹਨਾਂ ਦਾ ਜਨਮ ਮਰਨ ਦਾ ਗੇੜ ਨਸ ਜਾਂਦਾ ਹੈ, ਮੁੱਕ ਜਾਂਦਾ ਹੈ। ਪਰਤੀਤ ਹੀਐ ਆਈ ਜਿਨ ਜਨ ਕੈ, ਤਿਨ ਕੋ ਪਦਵੀ ਉੱਚ ਭਈ। ਇਹ ਕਿਹੜੀ ਪਦਵੀ ਹੈ? ਇਹ ਕੋਈ ਦੁਨਿਆਵੀ ਅਹੁਦੇ ਨਹੀਂ ਹਨ, ਰੈਂਕ ਨਹੀਂ ਹਨ ਇਹ। ਇਹ ਆਤਮਿਕ ਅਵਸਥਾ ਦੀ ਉਹ ਉੱਚੀ ਪਦਵੀ, ਬੇਗਮਪੁਰਾ ਸ਼ਹਿਰ ਕੋ ਨਾਉ। ਉਹ ਜਿਸ ਉਸ ਸ਼ਹਿਰ ਦੇ ਵਾਸੀ ਸਨ ਭਗਤ ਜੀ, ਉਸ ਸ਼ਹਿਰ ਦੇ ਵਾਸੀ ਬਣ ਜਾਵਾਂਗੇ। ਸੱਚਖੰਡ ਵਿੱਚ ਨਿਵਾਸ ਕਰਨ ਵਾਲੀ ਬੁੱਧੀ ਬਣ ਜਾਵੇਗੀ। ਸੁਰਤੀ ਦੀ ਅਵਸਥਾ ਐਸੀ ਬਣ ਜਾਵੇਗੀ, ਐਸਾ ਲੱਗੇਗਾ ਕਿ ਇਹ ਵੀ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ ਰੂਪ ਨਜ਼ਰੀ ਆਇਆ। ਇਹ ਵਿੱਚ ਕੁਦਰਤ ਹਰ ਪਰ ਵਸੈ ਜੀਉ, ਇਹ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ। ਤੋ ਐਸੀ ਉੱਚੀ ਆਤਮਿਕ ਅਵਸਥਾ, ਐਸਾ ਲੱਗੇਗਾ ਕਿ ਅਸੀਂ ਪ੍ਰਭੂ ਦੀ ਗੋਦ ਵਿੱਚ ਹੀ ਖੇਡਦੇ ਪਏ ਹਾਂ। ਉਹ ਸਾਨੂੰ ਗੋਦ ਵਿੱਚ ਰੱਖ ਕੇ ਲਾਡ ਲਡਾ ਰਿਹਾ, ਦੁਨੀਆ ਦੀ ਖੇਡ ਖਿਡਾ ਰਿਹਾ ਹੈ। ਤੋ ਪਰਤੀਤ ਹੀਐ ਆਈ ਜਿਨ ਜਨ ਕੈ, ਤਿਨ ਕੋ ਪਦਵੀ ਉੱਚ ਭਈ। ਇਹ ਆਤਮਿਕ ਉੱਚਤਾ ਦੀ ਪਦਵੀ ਪ੍ਰਾਪਤ ਹੋ ਜਾਵੇਗੀ। ਤਜ ਮਾਇਆ ਮੋਹ ਲੋਭ ਅਰ ਲਾਲਚ, ਕਾਮ ਕ੍ਰੋਧ ਕੀ ਬਿਰਥਾ ਗਈ। ਕੀ ਕਾਮ ਕ੍ਰੋਧ ਲੋਭ ਮੋਹ ਕਰ ਉਸ ਜੀਵ ਦੇ ਸਾਹਮਣੇ ਜਿਹੜਾ ਗੁਰੂ ਦੀ ਚਰਨੀ ਆ ਲੱਗਿਆ, ਉਹਨਾਂ ਨੂੰ ਕਾਮ ਕ੍ਰੋਧ ਛੋਹ ਨਹੀਂ ਸਕਦੇ, ਨੇੜੇ ਨਹੀਂ ਢੁੱਕ ਸਕਦੇ ਵਿਕਾਰ। ਅਵਲੋਕਿਆ ਬ੍ਰਹਮ ਭਰਮ ਸਭ ਛੁਟਕਿਆ। ਅਵਲੋਕਿਆ ਮੈਨੇ ਵੇਖਿਆ, ਉਹਨਾਂ ਦੇ ਹਰ ਪਾਸੇ ਸਭ ਬ੍ਰਹਮ ਵੇਖਿਆ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਅਵਲੋਕਿਆ ਬ੍ਰਹਮ ਭਰਮ ਸਭ ਛੁਟਕਿਆ, ਸਾਰਾ ਭਰਮ ਭੁਲੇਖਾ ਮੁੱਕ ਗਿਆ। ਦਿਵ ਦ੍ਰਿਸ਼ਟ ਕਾਰਨ ਕਰਨ, ਉਹ ਦਿਵ ਦ੍ਰਿਸ਼ਟੀ ਕਿਹੜੀ? ਸੇ ਅੱਖੜੀਆਂ ਬੇਅੰਨ ਜਿਨੀ ਡਿਸੰਦੋ ਮਾਂ ਪਿਰੀ। ਪਰ ਉਹ ਅੱਖੜੀਆਂ ਤਦੋਂ ਹੁੰਦੀਆਂ ਨੇ ਜਦੋਂ ਲੋਈ ਨ ਲੋਈ ਡਿਠ ਪਿਆਸ ਨਾ ਬੁਝੈ ਮੂੰਹ ਘਣੀ। ਜਿਹੜੀ ਇਹ ਲੋਕਾਈ ਦੀ ਪਿਆਸ ਲੱਗੀ ਹੋਈ ਨਾ ਦੁਨੀਆਦਾਰੀ ਦੀ, ਇਹ ਜਿੰਦੀ ਇਹ ਨਹੀਂ ਨਾ ਬੁਝਦੀ ਤੇ ਉਹ ਅੱਖਾਂ ਨਹੀਂ ਖੁੱਲਦੀਆਂ। ਲੋਈ ਨ ਲੋਈ ਡਿਠ ਪਿਆਸ ਨ ਬੁਝੈ ਮੂੰਹ ਘਣੀ, ਨਾਨਕ ਸੇ ਅੱਖੜੀਆਂ ਬੇਅੰਨ ਜਿਨੀ ਡਿਸੰਦੋ ਮਾਂ ਪਿਰੀ। ਉਹ ਜਿਹੜੀਆਂ ਇਧਰੋਂ ਆਪਣਾ ਆਪਾ ਪੁੱਟਦੀਆਂ ਨੇ ਨਾ ਸੰਸਾਰ ਦੇ ਪਾਸੋਂ, ਮੋਹ ਮਾਇਆ ਦੇ ਪਾਸੋਂ, ਫਿਰ ਉਹਨਾਂ ਦੀ ਉਹ ਦ੍ਰਿਸ਼ਟੀ ਖੁੱਲਦੀ ਹੈ। ਅਵਲੋਕਿਆ ਬ੍ਰਹਮ ਭਰਮ ਸਭ ਛੁਟਕਿਆ, ਦਿਵ ਦ੍ਰਿਸ਼ਟ ਕਾਰਨ ਕਰਨ, ਉਹ ਦਿਵ ਦ੍ਰਿਸ਼ਟ ਫਿਰ ਜਾਗੀ ਕਰਨ ਕਾਰਨ ਨੂੰ ਮਿਲਣ ਵਾਲੀ। ਸਤਿਗੁਰ ਗੁਰ ਸੇਵ ਅਲਖ ਗਤ ਜਾਂ ਕੀ, ਸ਼੍ਰੀ ਰਾਮਦਾਸ ਤਾਰਨ ਤਰਨੰ। ਇਸ ਤਰ੍ਹਾਂ ਗੁਰੂ ਰਾਮਦਾਸ ਜੀ ਦੇ ਚਰਨੀ ਲੱਗ ਜਾਈਏ ਤੇ ਜਿਵੇਂ ਆਪ ਤਰਨ ਤਾਰਨ ਵਾਲਾ ਜਹਾਜ਼ ਗੁਰੂ ਰਾਮਦਾਸ ਜੀ ਸਨ, ਅਸੀਂ ਉਸ ਜਹਾਜ਼ ਦੇ ਸਵਾਰ ਬਣ ਜਾਵਾਂਗੇ, ਜੀਵਨ ਸਫਲ ਹੋ ਜਾਵੇਗਾ। ਗੁਰਮੁਖ ਪਰਤੀਤ ਭਈ ਮਨ ਮਾਨਿਆ।
ਕਹਿੰਦੇ ਜੀ ਮਨ ਨਹੀਂ ਮੰਨਦਾ, ਮਨ ਉੱਡ ਜਾਂਦਾ ਜੀ, ਛਾਲਾਂ ਮਾਰਦਾ। ਤੇ ਕਹਿੰਦੇ ਨੇ ਗੁਰਮੁਖ ਪਰਤੀਤ ਭਈ, ਜਦੋਂ ਵਿਸ਼ਵਾਸ ਹੋ ਗਿਆ, ਯਕੀਨ ਹੋ ਗਿਆ, ਮਨ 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 ਮੰਨ ਜਾਂਦਾ। ਅਨਦਿਨ ਸੇਵਾ ਕਰਤ ਸਮਾਏ। ਫਿਰ ਦਿਨ ਰਾਤ ਕੋਈ ਨਾ ਕੋਈ ਸੇਵਾ, ਕੋਈ ਨਾ ਕੋਈ ਸੇਵਾ ਐਸਾ ਗੁਰਮੁਖ ਪਕੜੀ ਰੱਖਦਾ। ਅੰਤਰ ਸਤਿਗੁਰ ਗੁਰੂ ਸਭ ਪੂਜੇ, ਸਤਿਗੁਰ ਕਾ ਦਰਸ ਦੇਖੇ ਸਭ ਆਏ। ਫਿਰ ਜਿਨ੍ਹਾਂ ਦੇ ਅੰਦਰ ਸਤਿਗੁਰੂ ਵਰਤਦਾ, ਉਹਨਾਂ ਦੇ ਦਰਸ਼ਨ ਵੀ ਦੁਨੀਆ ਲੋਚਦੀ ਹੈ। ਹਰ ਪਾਸੇ ਸਤਿਗੁਰ ਦਾ ਦਰਸ਼ਨ ਮਹਿਸੂਸ ਕਰਦਾ ਬੰਦਾ। ਆਤਮਦੇਵ ਪੂਜੀਐ ਗੁਰ ਕੈ ਸਹਿ ਸੁਭਾਏ। ਫਿਰ ਆਤਮਦੇਵ ਦੀ ਪੂਜਾ, ਆਪਣੇ ਆਪ ਨੂੰ ਆਤਮਾ ਸਮਝਣਾ, ਆਤਮਾ ਵੀ ਸੁਰਤੀ ਜੋੜ ਕੇ ਰੱਖਣੀ। ਆਤਮੇ ਨੂੰ ਆਤਮੇ ਦੀ ਪ੍ਰਤੀਤ ਹੋਏ ਤਾਂ ਘਰ ਹੀ ਮੈਂ ਪਰਚਾ ਪਾਏ। ਜਦੋਂ ਇਸ ਅੰਦਰਲੀ ਆਤਮਾ ਨੂੰ ਗੁਰੂ ਰੂਪੀ ਆਤਮਾ ਦੀ ਪ੍ਰਤੀਤ ਹੋ ਜਾਏ ਵੀ ਗੁਰੂ ਕਿੰਨੀ ਉੱਚੀ ਆਤਮਾ ਸਨ, ਰੱਬੀ ਰੂਪ ਸਨ, ਫਿਰ ਇਹ ਜਿਹੜਾ ਸਾਡੇ ਸਰੀਰ ਵਿੱਚ ਬੈਠਾ ਆਤਮਾ ਹੈ ਨਾ, ਇਹ ਇਸ ਆਤਮਾ ਦੇ ਖਜ਼ਾਨੇ ਪੈ ਜਾਂਦਾ ਹੈ। ਉਸ ਰੱਬੀ, ਜਿਵੇਂ ਬਾਬਾ ਲਹਿਣਾ ਜੀ ਦੀ ਆਤਮਾ ਗੁਰੂ ਨਾਨਕ ਦੀ ਆਤਮਾ ਖਜ਼ਾਨੇ ਵਿੱਚ ਜਾ ਟਿਕੀ, ਤੇ ਫਿਰ ਗੁਰੂ ਅਮਰਦਾਸ ਜੀ ਦੀ ਗੁਰੂ ਅੰਗਦ ਦੇਵ, ਗੁਰੂ ਨਾਨਕ ਦੇਵ ਜੀ ਦੀ ਆਤਮਾ ਵਿੱਚ ਆਤਮਾ ਜਾ ਟਿਕੀ। ਏਤ ਖਜ਼ਾਨੇ ਲਿਆ ਰਲਾਏ। ਫਿਰ ਉਸ ਰੱਬੀ ਆਤਮਾ ਵਾਲੇ ਖਜ਼ਾਨੇ ਵੀ ਬੰਦਾ ਰਲ ਜਾਂਦਾ ਹੈ। ਤੋ ਅਸੀਂ ਇਸ ਇਹ ਲਈ ਇਸ ਲਈ ਸਭ ਤੋਂ ਪਹਿਲਾ ਗੁਣ ਇਹ ਹੀ ਹੈ ਕਿ ਗੁਰੂ ਦੀ ਬਾਣੀ ਨੂੰ ਇਹ ਸੱਤ ਸੱਤ ਕਰਕੇ ਜਾਣੀਏ। ਸੇਵਕ ਸਿੱਖ ਪੂਜਨ ਸਭ ਆਵੇਂ, ਸਭ ਗਾਵੇ ਹਰ ਹਰ ਉਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ। ਸਾਰਿਆਂ ਦਾ ਨਹੀਂ, ਤਿਨ ਕਾ ਹਰ ਥਾਇ, ਇਹ ਸਬਜੈਕਟ ਹੈ। ਤਿਨ ਕਾ ਹਰ ਥਾਇ ਪਾਵੈ ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸੱਚ ਸੱਚ ਕਰਕੇ ਯਕੀਨ ਕਰ ਲੈਣਾ, ਪ੍ਰਤੀਤ ਬਣ ਜਾਏ, ਉਹਨਾਂ ਦਾ ਗਾਵਿਆ ਸੁਣਿਆ ਥਾਂ ਪੈਂਦਾ ਹੈ। ਪਈ ਮੱਥੇ ਰਗੜੀ ਜਾਓ, ਪਈ ਗਾਈ ਜਾਓ ਬੜੀ ਬੜੀ ਸੋਹਣੇ ਸੁਰ ਤਾਲ ਲਗਾ ਕੇ, ਜੇ ਅੰਦਰ ਪ੍ਰਤੀਤ ਨਹੀਂ, ਵਿਸ਼ਵਾਸ ਹੀ ਨਹੀਂ ਬਾਣੀ ਤੇ। ਦੇਖੋ ਕਿਤਨਾ ਅਸ਼ੁੱਧ ਕੀਰਤਨ ਅਸੀਂ ਕਰ ਰਹੇ ਹਾਂ। ਪਿੱਛੇ ਵੀ ਅਸੀਂ ਮੈਂ ਵਿਸ਼ਾ ਨਿਭਾ ਚੁੱਕੇ ਹਾਂ ਕੀਰਤਨ ਵਾਲਾ, ਵੀ ਅਸ਼ੁੱਧ ਕੀਰਤਨ ਕਰਨਾ, ਮਾਇਆ ਦੀ ਕਮਾਈ ਲਈ, ਲੋਕਾਂ ਨੂੰ ਖੁਸ਼ ਕਰਨ ਲਈ ਆਪਣੀ ਮਰਜ਼ੀ ਦੀਆਂ ਟਿਊਨਾਂ ਲਾਣੀਆਂ, ਮਰਜ਼ੀ ਦੀਆਂ ਪੰਕਤੀਆਂ ਚੁਣ ਲੈਣੀਆਂ, ਸਤਾਈ ਬਣਾ ਲੈਣੀ, ਇਹ ਪ੍ਰਤੀਤ ਵਾਲੀਆਂ ਗੱਲਾਂ ਨੇ? ਸਾਡੇ ਅੰਦਰ ਪ੍ਰਤੀਤ ਹੋਵੇ, ਵਿਸ਼ਵਾਸ ਹੋਵੇ, ਤੇ ਅਸੀਂ ਇਹੋ ਜਿਹੀ ਚਤਰਾਈਆਂ ਚਲਾਕੀਆਂ ਕਰੀਏ? ਨਹੀਂ। ਗੁਰਸਿੱਖ ਚਤਰਾਈਆਂ ਚਲਾਕੀਆਂ ਨਾਲ ਨਹੀਂ ਪ੍ਰਭੂ ਨੂੰ ਰਿਝਾਉਂਦਾ। ਚਤਰਾਈਆਂ ਚਲਾਕੀਆਂ ਨਾਲ ਚਤ- ਚਤਰਾਈ ਨਾ ਚਤਰਭੁਜ ਪਾਈਐ। ਸੱਚੇ ਦਿਲੋਂ, ਸੱਚੇ ਮਨੋਂ ਵਿਸ਼ਵਾਸ ਕਰਕੇ। ਤੇ ਇਹ ਵਿਸ਼ਵਾਸ ਜਦੋਂ ਬਣੇਗਾ, ਦ੍ਰਿੜ ਕਰ ਮਾਨੈ ਮਨੇ ਪ੍ਰਤੀਤ, ਕਾਲ ਨ ਆਵੈ ਮੂੜੇ ਚੀਤ। ਇਹ ਮੂੜਿਆ, ਫਿਰ ਤੇਰੀ ਮੌਤ ਤੇਰੇ ਨੇੜੇ ਨਹੀਂ ਆਏਗੀ ਜੀ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।